ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ Sardar Bhullar ਚੈਨਲ ਤੋਂ। ਕਿਸੇ ਕਿਸਮ ਦਾ ਕਿਸੇ ਨਾਲ ਕੋਈ ਧੱਕਾ ਹੁੰਦਾ ਹੋਵੇ ਤੇ ਉਹ ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਦੱਸੇ। ਹਿਊਮਨ ਰਾਈਟ ਕੌਂਸਲ ਦੇ ਅਸੀਂ ਮੈਂਬਰ ਹਾਂ। ਇਸ ਦੇ ਨਾਲ ਮੁਲਾਜ਼ਮ ਆਗੂਆਂ ਦੇ ਵੀ ਜਿਹੜੇ ਵਿਚਾਰ ਨੇ ਉਹ ਰੱਖਣੇ ਆ। ਅੱਜ ਦੇ ਵਿਚਾਰ ਦੇ ਵਿੱਚ ਮੈਂ ਸਿਰਫ ਮੁਲਾਜ਼ਮ ਦੇ ਪੱਖ ਦੇ ਗੱਲ ਕਰਾਂਗਾ, ਕਿਉਂਕਿ ਸਰਕਾਰ ਨੇ ਪਿਛਲੀਆਂ ਚੋਣਾਂ ਦੇ ਵਿੱਚ ਇਹ ਵੇਖ ਲਿਆ ਕਿ ਜਿਹੜੇ ਮੁਲਾਜ਼ਮ ਨੇ, ਇਹਨਾਂ ਤੋਂ ਬਿਨਾਂ ਸਾਡੀ ਗਤੀ ਨਹੀਂ ਹੈਗੀ। ਔਰ ਜਿਹੜਾ ਤੇਰਾਂ ਸੀਟਾਂ ਦਾ ਦਾਅਵਾ ਕਰਨ ਵਾਲੀ ਸਰਕਾਰ ਤਿੰਨ ਸੀਟਾਂ ਲਈ ਸੀ। ਇਸ ਕਰਕੇ ਹੁਣ ਮੁਲਾਜ਼ਮਾਂ ਨਾਲ ਮੀਟਿੰਗਾਂ ਕਰ ਕੀਤੀਆਂ। ਪਹਿਲੇ ਤੇ ਭਗਵੰਤ ਮਾਨ ਸਾਹਿਬ ਮੁਲਾਜ਼ਮਾਂ ਨੂੰ ਮੀਟਿੰਗ ਦੇ ਕੇ ਖੁਸ਼ ਨਹੀਂ ਹਨ, ਪਰ ਹੁਣ ਉਹਨਾਂ ਨੇ ਮਤਲਬ ਵੀ ਮੀਟਿੰਗਾਂ ਕੀਤੀਆਂ ਨੇ ਔਰ ਜਿਨ੍ਹਾਂ ਦੇ ਵਿੱਚ ਸਾਡਾ ਮੁਲਾਜ਼ਮਾਂ ਦਾ ਡੀ ਏ ਬਾਰਾਂ ਪਰਸੈਂਟ ਜਿਹੜਾ ਡਿਊ ਹੈ, ਅੱਗੋਂ ਫਿਰ ਸੱਤ ਸੱਤ ਤੋਂ ਸੱਤ ਜੁਲਾਈ ਤੋਂ ਫਿਰ ਡੀ ਏ ਜਿਹੜਾ ਉਹ ਡਿਊ ਹੈ ਸੈਂਟਰ ਦੇ ਬਰਾਬਰ। ਸੋ ਇਸ ਕਰਕੇ ਸਰਕਾਰ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅਸੀਂ ਪੱਚੀ ਤਰੀਕ ਦੇ ਲਗਭਗ ਜਿਹੜੀਆਂ ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ, ਜਿਸ ਤਰ੍ਹਾਂ ਡੀ ਏ ਹੋ ਗਿਆ, ਪੇ ਕਮਿਸ਼ਨ ਦਾ ਏਰੀਅਰ ਹੋ ਗਿਆ ਔਰ ਪੁਰਾਣੀ ਪੈਨਸ਼ਨ ਬਹਾਲੀ ਦੀ ਸਾਰੀ ਸਕੀਮਾਂ, ਜਿਹੜੇ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਉਹਨਾਂ ਦੇ ਬਾਰੇ ਇਹਨਾਂ ਨੇ ਵਿਸਤਾਰਪੂਰਵਕ ਮੀਟਿੰਗ ਕਰਕੇ ਔਰ ਵਿਸ਼ਵਾਸ ਦਿਵਾਇਆ ਵੀ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਹੋ ਜਾਣਗੀਆਂ। ਉਸ ਸੰਬੰਧ ਵਿੱਚ ਪੱਚੀ ਤਰੀਕ ਨੂੰ ਜਿਹੜੀ ਹੈ ਜਿਹੜੀ ਲੀਡਰਾਂ ਦੀ ਹੈ ਮੀਟਿੰਗ ਰੱਖੀ ਗਈ ਹੈ। ਔਰ ਹੁਣ ਸਾਨੂੰ ਇਹ ਜ਼ਾਹਰ ਕਰਨਾ ਚਾਹੀਦਾ ਕਿ ਜੇਕਰ ਅਸੀਂ ਆਹ ਜਲੰਧਰ ਵਾਲੀ ਜਿਮਨੀ ਚੋਣ ਜਿੱਤੀ ਹੈ ਤੇ ਮੁਲਾਜ਼ਮਾਂ ਦੇ ਕਰਕੇ ਜਿੱਤੀ ਹੈ। ਮੁਲਾਜ਼ਮਾਂ ਨਾਲ ਨਾਰਾਜ਼ ਹੋ ਕੇ ਮਾਨ ਸਰਕਾਰ ਨੇ ਦੇਖ ਲਿਆ ਵੀ ਸਾਨੂੰ ਕੋਈ ਘਾਟਾ ਹੀ ਘਾਟਾ ਵਾ। ਇਸ ਕਰਕੇ ਹੁਣ ਮਾਨ ਸਰਕਾਰ ਦਾ ਫਰਜ਼ ਬਣਦਾ ਕਿ ਸਾਡੇ ਮੁਲਾਜ਼ਮਾਂ ਦੀਆਂ ਜਿੰਨੀਆਂ ਵੀ ਮੰਗਾਂ ਨੇ, ਜਿਹੜੀਆਂ ਮੈਂ ਪਹਿਲਾਂ ਹੀ ਦੱਸ ਚੁੱਕਾ ਵਾਂ, ਉਹਨਾਂ ਚੋਂ ਕੋਈ ਵੀ ਜਿਹੜੀ ਉਹ ਨਜਾਇਜ਼ ਨਹੀਂ ਹੈਗੀ, ਸਭ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਜਿਹੜੀ ਆ ਉਹ ਲਾਗੂ ਕੀਤਾ ਜਾਵੇ, ਕਿਉਂਕਿ ਢਾਈ ਸਾਲ ਰਹਿ ਗਏ ਨੇ, ਢਾਈ ਸਾਲ ਹੋਰ ਹੈ। ਢਾਈ ਸਾਲ ਦੇ ਵਿੱਚ ਜੇਕਰ ਚੰਗੇ ਕੰਮ ਕਰ ਜਾਣਗੇ ਫਿਰ ਅੱਗੋਂ ਆ ਜਾਣਗੇ, ਨਹੀਂ ਤਾਂ ਫਿਰ ਰੱਬ ਰਾਖਾ। ਜਿਹੜਾ ਕੰਮ ਮੁਲਾਜ਼ਮਾਂ ਦਾ ਕਰੇਗਾ ਉਹਦੀ ਸਰਕਾਰ ਅੱਗੋਂ ਆਏਗੀ। ਸੋ ਇੰਨਾ ਹੀ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।